ਜਦੋਂ ਦੇਖੋ ਮੇਰੇ 'ਚ ਗਲਤੀਆਂ, ਜਦੋਂ ਦੇਖੋ ਮੇਰੇ 'ਚ ਗਲਤੀਆਂ। ਆਪਦੀ ਗੱਲ ਤੇ ਤਾਂ ਆਉਂਦੇ ਹੀ ਨਹੀਂ ਹੈਗੇ। ਮੈਂ ਵੀ ਨਹੀਂ ਰਹਿਣਾ ਹੁਣ ਇਸ ਘਰ 'ਚ, ਚੱਲੀ ਮੈਂ ਵੀ ਹੁਣ ਇੱਥੋਂ।
ਮੇਰਾ ਜਮਾਈ ਤਾਂ ਬਹੁਤ ਚੰਗਾ, ਮੇਰੀ ਕੁੜੀ ਦੀ ਨਾ ਕੱਲੀ ਕੱਲੀ ਗੱਲ ਮੰਨਦਾ।
ਮੰਮੀ, ਮੰਮੀ, ਮੈਂ ਆ ਗਈ, ਮੈਨੂੰ ਨਾ ਜਾਣ ਨੂੰ ਕਿਹੋ।
ਪੁੱਤ, ਇਹੋ ਜਿਹੀਆਂ ਗੱਲਾਂ ਕਿਉਂ ਕਰਦੀ ਆ? ਕੀ ਗੱਲ ਹੋ ਗਈ ਤੈਨੂੰ?
ਮੰਮੀ, ਰਾਜ ਨਾ ਮੇਰੇ ਨਾਲ ਰੋਜ਼ ਲੜਦਾ, ਬਿਨਾਂ ਮਤਲਬ ਹੀ ਕਿਸੇ ਨਾ ਕਿਸੇ ਗੱਲ ਤੇ ਰੋਜ਼ ਤਮਾਸ਼ਾ ਲਾਈ ਰੱਖਦਾ।
ਸ਼ੈਲੀ, ਤੂੰ ਪਹਿਲਾਂ ਤਾਂ ਕਦੇ ਵੀ ਨਹੀਂ ਮੈਨੂੰ ਦੱਸਿਆ ਵੀ ਤੇਰੇ ਨਾਲ ਰਾਜ ਲੜਦਾ। ਇਹ ਜਿਹੜੇ ਫੈਸਲੇ ਤੂੰ ਐਂ ਲੈਨੀ ਹੈ ਨਾ, ਇਹ ਇੱਕਣ ਨਹੀਂ ਲਏ ਜਾਂਦੇ।
ਹੋਰ ਕਿਵੇਂ ਲੈ ਜਾਂਦੇ ਨੇ? ਮੈਂ ਤੁਹਾਨੂੰ ਕਹਤਾ, ਹੁਣ ਉੱਥੇ ਮੈਂ ਨਹੀਂ ਜਾਣਾ।
ਤੂੰ ਨਾ ਕਮਲੀ ਨਾ ਬਣ, ਸਿਆਣੀ ਬਣ। ਇੱਥੇ ਦੋ ਚਾਰ ਦਿਨ ਰਹਿ, ਫਿਰ ਆਪਾਂ ਕੋਈ ਨਾ ਕੋਈ ਫੈਸਲਾ ਲੈਨੇ ਆ।
ਤੁਸੀਂ ਕੀ ਫੈਸਲਾ ਲਓਗੇ? ਮੈਂ ਫੈਸਲਾ ਲੈ ਲਿਆ, ਨਾਲੇ ਮੇਰਾ ਫੈਸਲਾ ਨਾ ਜਮੀ ਪੱਕਾ।
ਲੈ, ਮੈਂ ਤਾਂ ਆਪਦੇ ਜਮਾਈ ਦੀ ਇੰਨੀ ਸਿਫਤ ਕਰਦੀ ਸੀ, ਮੈਨੂੰ ਕੀ ਪਤਾ ਉਹ ਇੰਨਾ ਮਾੜਾ।
ਮੰਮੀ ਨੂੰ ਪਤਾ ਨਹੀਂ ਕਿਉਂ ਯਕੀਨ ਆ ਇਹਨਾਂ ਰਾਜ ਤੇ, ਮੇਰੀ ਗੱਲ ਦਾ ਤਾਂ ਸੱਚ ਮੰਨਦੇ ਹੀ ਨਹੀਂ। ਪਤਾ ਨਹੀਂ ਕੀ ਦਿਖਦਾ ਇਹਨਾਂ ਨੂੰ ਰਾਜ 'ਚ।
ਰੋਟੀ ਦਾ ਟਾਈਮ ਹੋ ਗਿਆ, ਮੇਤੋਂ ਤਾਂ ਨਹੀਂ ਬਣਦੀ, ਸ਼ੈਲੀ ਨੂੰ ਕਹਿ ਦਿੰਨੀ ਆ। ਸ਼ੈਲੀ, ਓ ਸ਼ੈਲੀ!
ਹੁਣ ਪਤਾ ਨਹੀਂ ਕੀ ਹੋ ਗਿਆ ਮੰਮੀ ਨੂੰ। ਆ ਗਈ ਮੰਮੀ। ਆਪ ਤਾਂ ਮੰਮੀ ਮੋਚਾਂ ਨਾਲ ਬੈਠੀ ਆ, ਮੈਨੂੰ ਪਤਾ ਨਹੀਂ ਕਾਹਦੇ ਲਈ ਹਾਕਾਂ ਮਾਰੀ ਜਾਂਦੀ ਆ। ਹਾਂਜੀ ਮੰਮੀ।
ਮੇਰੀ ਗੱਲ ਸੁਣ ਧੀਏ, ਤੇਰੀ ਭਾਬੀ ਨਾ ਆਪਣੇ ਪੇਕੇ ਗਈ ਹੋਈ ਆ।
ਅੱਛਾ, ਤਾਈਓ ਮੈਂ ਕਰਾਂ ਵੀ ਮੈਨੂੰ ਮਿਲਣ ਕਿਉਂ ਨਹੀਂ ਆਈ ਹਜੇ ਤੱਕ।
ਦੇਖ, ਮੇਤੋਂ ਤਾਂ ਕੋਈ ਕੰਮ ਹੁੰਦਾ ਨਹੀਂ, ਤੇਰੀ ਭਾਬੀ ਨੇ ਸਾਰਾ ਕੰਮ ਸੰਭਿਆ ਹੋਇਆ ਸੀ। ਹੁਣ ਤੂੰ ਵੀ ਤਾਂ ਇੱਥੇ ਹੀ ਰਹਿਣਾ, ਘਰ ਦੇ ਕੰਮ ਹੁਣ ਤੂੰ ਸਾਂਭ ਲੈ।
ਮੈਂ ਘਰ ਦੇ ਕੰਮ?
ਹਾਂ ਤੂੰ। ਮੈਂ ਤਾਂ ਤੈਨੂੰ ਪਹਿਲਾਂ ਹੀ ਕਿਹਾ ਸੀ ਵੀ ਮੇਰੇ ਤੋਂ ਘਰ ਦੇ ਕੰਮ ਨਹੀਂ ਹੁੰਦੇ, ਹੁਣ ਤਾਂ ਸਾਰੇ ਕੰਮ ਤੂੰ ਹੀ ਕਰੇਂਗੀ।
ਮੰਮੀ, ਕੰਮਾਂ ਦਾ ਤਾਂ ਸਾਰਾ ਸਿਆਪਾ, ਉੱਥੇ ਵੀ ਮੈਨੂੰ ਕੰਮਾਂ ਨੇ ਤੰਗ ਕਰ ਰੱਖਿਆ ਸੀ ਤੇ ਇੱਥੇ ਹੁਣ ਤੁਸੀਂ ਲੱਗ ਜਾਓ।
ਚੱਲ ਨੀ, ਤੂੰ ਬਾਹਲਾ ਨਾ ਬੋਲ, ਤੂੰ ਕਿਧਰੇ ਦੀ ਮਹਾਰਾਣੀ ਨਹੀਂ, ਕੰਮ ਤਾਂ ਤੇਰੀ ਮਾਂ ਨੇ ਵੀ ਕੀਤੇ ਨੇ, ਫਿਰ ਤੂੰ ਕਿਉਂ ਨਹੀਂ ਕਰੇਂਗੀ?
ਕੀ ਕਰਨਾ ਦੱਸੋ, ਕਰ ਦਿੰਨੀ ਆ।
ਰਸੋਈ 'ਚ ਨਾ ਭਾਂਡੇ ਪਏ ਨੇ, ਉਹਨਾਂ ਨੂੰ ਜਾ ਕੇ ਮਾਂਜ ਲਾ, ਨਾਲੇ ਰੋਟੀ ਬਣਾ ਦੀ।
ਬਣਾ ਲੈਨੀ ਆ। ਉੱਥੇ ਵੀ ਇਹੀ ਸਿਆਪਾ ਸੀ ਤੇ ਇੱਥੇ ਆ ਕੇ ਵੀ ਇਹੀ ਸਿਆਪਾ। ਕਰੋ ਕੰਮ। ਜੇ ਮੰਮੀ ਨੂੰ ਕੁਛ ਕਿਹਾ, ਮੰਮੀ ਮੈਨੂੰ ਬੁੜਬੁੜ ਕਰਨ ਲੱਗ ਜਾਂਦੀ ਆ।
ਦੇਖ ਕਿੱਡਾ ਬੈਗ ਲੈ ਕੇ ਆਈ ਗਿਆ, ਫਰਸ਼ ਤੇ ਮਿੱਟੀ ਮਿੱਟੀ ਹੋਈ ਪਈ ਐ। ਨੀ ਕੁੜੀਏ, ਉਰੇ ਆ।
ਹਾਂਜੀ ਮੰਮੀ।
ਆ ਦੇਖ, ਫਰਸ਼ ਤੇ ਨਾ ਕਿੰਨੀ ਮਿੱਟੀ ਮਿੱਟੀ ਹੋਈ ਪਈ ਐ, ਤੂੰ ਝਾੜੂ ਮਾਰ ਦੇ।
ਕੋਈ ਨਾ ਮੰਮੀ, ਸਵੇਰੇ ਮਾਰ ਦੂੰਗੀ, ਹੁਣ ਨਹੀਂ ਮੇਰੇ ਤੋਂ ਵੱਜਦਾ।
ਤੂੰ ਨਾ ਬਾਹਲੀ ਸਿਆਣੀ ਨਾ ਬਣ, ਜਿਹੜਾ ਤੈਨੂੰ ਕੰਮ ਕਿਹਾ ਨਾ ਉਹ ਕਰ।
ਮਾਰ ਦਿੰਨੀ ਆ। ਇਹਦੇ ਨਾਲੋਂ ਤਾਂ ਨਾ ਮੈਂ ਉੱਥੇ ਹੀ ਚੰਗੀ ਸੀ, ਸਾਰਾ ਦਿਨ ਕੰਮ ਤਾਂ ਨਹੀਂ ਮੈਨੂੰ ਕਰਨੇ ਪੈਂਦੇ ਸੀ। ਮਨਦੀਪ ਦਾ ਫੋਨ। ਹੈਲੋ, ਹਾਂ ਮਨਦੀਪ ਬੋਲ।
ਕਿੱਥੇ ਆ ਤੂੰ?
ਮੈਂ ਕਿੱਥੇ ਹੋਣਾ, ਸਹੁਰੇ ਮੇਰੇ ਚੱਜ ਦੇ ਨਹੀਂ, ਪੇਕੇ ਆਈ ਹੋਈ ਆ।
ਨਾ ਕੀ ਗੱਲ, ਰਾਜ ਮੰਨਿਆ ਨਹੀਂ ਤੇਰੀਆਂ ਸ਼ਰਤਾਂ?
ਕਿੱਥੇ, ਮੈਂ ਤੈਨੂੰ ਦੁਖੀ ਹੋ ਕੇ ਇੱਥੇ ਆ ਗਈ, ਪਰ ਇੱਥੇ ਵੀ ਸ਼ਾਂਤੀ ਕਿੱਥੇ ਆ?
ਮੈਨੂੰ ਲੱਗਦਾ ਵੀ ਇੱਥੇ ਨਾ ਤੇਰੀ ਭਰਜਾਈ ਨਹੀਂ ਟਿਕਦੀ ਹੋਣੀ।
ਹਾਂ ਆਈ ਸਮਝ, ਹੁਣ ਇਹਨੂੰ ਮੈਂ ਕੀ ਦੱਸਾਂ, ਮੇਰੀ ਭਰਜਾਈ ਨਹੀਂ, ਮੇਰੀ ਮਾਂ ਹੀ ਨਹੀਂ ਟਿਕਣ ਦਿੰਦੀ ਮੈਨੂੰ।
ਚੱਲ ਕੋਈ ਨਹੀਂ, ਇਹਨਾਂ ਨੂੰ ਤੂੰ ਬਾਅਦ ਚ ਦੇਖ ਲਈ, ਪਹਿਲਾਂ ਤੂੰ ਰਾਜ ਤੋਂ ਤਲਾਕ ਲੈ ਲਾ। ਨਾਲੇ ਜੋ ਮੈਂ ਤੈਨੂੰ ਦੱਸਿਆ ਨਾ ਆਪਣੇ ਕੇਸ 'ਚ ਨਾ ਉਹੀ ਗੱਲਾਂ ਪਵਾਈ, ਦੇਖੀ ਫੇਰ ਕਿੰਨਾ ਫਾਇਦਾ ਹੁੰਦਾ ਤੈਨੂੰ।
ਯਾਰ ਤੂੰ ਕਹਿੰਦੀ ਤਾਂ ਸਹੀ ਆ।
ਨਾਲੇ ਇਕੱਲੇ ਰਹਿਣ 'ਚ ਜੋ ਮਜ਼ਾ ਨਾ, ਉਹ ਸੱਚੀ ਪੁੱਛੇ ਨਾ ਤਾਂ ਕਿਸੇ ਦੀ ਹੈ ਹੈ ਤੇ ਨਾ ਹੀ ਕਿਸੇ ਦੀ ਖੈ ਖੈ।
ਚੱਲ ਠੀਕ ਆ, ਜਿਵੇਂ ਹੀ ਨਾ ਮੈਂ ਕੋਈ ਫੈਸਲਾ ਲਵਾਂ, ਮੈਂ ਤੈਨੂੰ ਨਾਲ ਦੀ ਨਾਲ ਦੱਸੂ।
ਉਹ ਮੈਡਮ, ਤੈਨੂੰ ਪਤਾ ਨਹੀਂ ਵੀ ਤੂੰ ਕੀ ਫੈਸਲੇ ਲੈਣ ਜਾ ਰਹੀ ਆ।
ਕਿਹਦਾ ਫੋਨ ਸੀ?
ਮੇਰੀ ਸਹੇਲੀ ਦਾ।
ਕੀ ਕਹਿੰਦੀ ਸੀ ਉਹ?
ਉਹਨੇ ਕੀ ਕਹਿਣਾ, ਨਾਲ ਮੈਂ ਨਾ ਤੁਹਾਨੂੰ ਦੱਸਣਾ ਜ਼ਰੂਰੀ ਨਹੀਂ ਸਮਝਦੀ।
ਥੱਪੜ ਨਾ ਖਾ ਲਈ ਮੇਰੇ ਤੋਂ, ਚੁੱਪ ਕਰਕੇ ਦੱਸ ਦੇ ਉਹ ਕੀ ਕਹਿੰਦੀ ਸੀ ਤੈਨੂੰ?
ਮੰਮੀ ਉਹ ਜੋ ਵੀ ਕਹਿੰਦੀ ਸੀ ਨਾ, ਮੇਰੇ ਭਲੇ ਲਈ ਹੀ ਕਹਿੰਦੀ ਸੀ।
ਅੱਛਾ, ਸਾਡੇ ਨਾਲ ਜ਼ਿਆਦਾ ਭਲਾ ਉਹਨੂੰ ਪਤਾ। ਫੇਰ ਤੂੰ ਇੱਥੇ ਕੀ ਕਰਨ ਆਈ ਆ? ਉਹਦੇ ਕੋਲੇ ਚਲੀ ਜਾਂਦੀ।
ਮੰਮੀ
ਇਹ ਉਹੀ ਕੁੜੀ ਆ ਨਾ ਜਿਹੜੀ ਤੇਰਾ ਘਰ ਖਰਾਬ ਕਰ ਰਹੀ ਆ?
ਇਹ ਨਹੀਂ ਨਹੀਂ ਮੰਮੀ, ਇਹਨੇ ਤਾਂ ਬਲਕਿ ਮੈਨੂੰ ਰਾਹ ਪਾਇਆ, ਨਹੀਂ ਉੱਥੇ ਤਾਂ ਮੇਰੀ ਜ਼ਿੰਦਗੀ ਨਾ ਨਰਕ ਬਣ ਚੁੱਕੀ ਸੀ।
ਐਂ ਕਰ, ਤੂੰ ਮੇਰੇ ਕੋਲੇ ਬੈਠ, ਮੈਨੂੰ ਐਂ ਦੱਸ, ਤੇਰੇ ਸਹੁਰੇ ਤੈਨੂੰ ਖਾਣ ਨੂੰ ਨਹੀਂ ਦਿੰਦੇ?
ਨਹੀਂ ਮੰਮੀ, ਖਾਣ ਪੀਣ ਦੀ ਤਾਂ ਕੋਈ ਕਮੀ ਹੋਈ ਨਹੀਂ ਸੀ, ਰਸੋਈ ਜੋ ਮੇਰੇ ਹੱਥ 'ਚ ਸੀ।
ਅੱਛਾ, ਫੇਰ ਉਹ ਤੈਨੂੰ ਕੱਪੜਾ ਲੀੜਾ ਨਹੀਂ ਦਿੰਦੇ ਹੋਣੇ?
ਲੈ ਆਹ ਕਿਹੋ ਜਿਹੀਆਂ ਗੱਲਾਂ ਕਰੀ ਜਾਂਦੇ ਹੋ ਮੰਮੀ? ਮੇਰੀ ਸੱਸ ਨੂੰ ਤਾਂ ਕੱਪੜੇ ਲੀੜੇ ਦਾ ਇੰਨਾ ਸ਼ੌਂਕ ਸੀ, ਜੇ ਉਹ ਆਪਦੇ ਲਈ ਇੱਕ ਸੂਟ ਲੈ ਕੇ ਆਉਂਦੀ ਸੀ ਨਾ, ਤਾਂ ਮੇਰੇ ਲਈ ਦੋ ਲੈ ਕੇ ਆਉਂਦੀ ਸੀ।
ਅੱਛਾ, ਫੇਰ ਤੈਨੂੰ ਕਿਸ ਚੀਜ਼ ਦੀ ਕਮੀ ਹੋ ਸਕਦੀ ਹੈ?
ਹੂੰ, ਸਮਝ ਗਈ ਮੈਂ।
ਕੀ ਸਮਝ ਗਏ?
ਆਹੀ ਵੀ ਤੇਰੇ ਹੱਥ ਤੇ ਨਾ ਕੋਈ ਪੈਸਾ ਨਹੀਂ ਧਰਦੇ ਹੋਣੇ।
ਨਹੀਂ ਮੰਮੀ, ਪੈਸੇ ਦੀ ਵੀ ਨਹੀਂ ਕੋਈ ਗੱਲ। ਜੇ ਮੈਂ ਉਹਨਾਂ ਤੋਂ ਸੌ ਰੁਪਈਆ ਮੰਗਦੀ ਸੀ ਨਾ, ਤਾਂ ਮੈਨੂੰ ਹਜ਼ਾਰ ਦਿੰਦੇ ਸੀ।
ਜਦੋਂ ਨਾ ਪੈਸੇ ਨਾ ਪੈਸਾ, ਖਾਣ ਪੀਣ ਦੀ ਕੋਈ ਕਮੀ ਨਹੀਂ, ਫੇਰ ਤੈਨੂੰ ਕਿਹੜੀ ਚੀਜ਼ ਦੀ ਤੰਗੀ ਹੈ? ਤਲਾਕ ਕਿਹੜੀ ਗੱਲੋਂ ਮੰਗਦੀ ਹੈ?
ਤਲਾਕ? ਮੰਮੀ, ਮੈਂ ਤਾਂ ਤਾਂ ਤਲਾਕ ਲੈਣਾ, ਰਾਜ ਨਾ ਮੇਰੇ ਨਾਲ ਲੜਦਾ ਰਹਿੰਦਾ।
ਲੜਦਾ? ਕਿਹੜੀ ਗੱਲੋਂ ਲੜਦਾ, ਮੈਨੂੰ ਦੱਸ ਤਾਂ ਸਹੀ।
ਉਹ ਤਾਂ ਨਾ ਮੰਮੀ, ਜਦੋਂ ਕਈ ਵਾਰ ਮੇਰੇ ਤੋਂ ਸਬਜ਼ੀ 'ਚ ਨੂਣ ਵੱਧ ਪੈ ਜਾਂਦਾ ਜਾਂ ਚਾਹ 'ਚ ਵੀ ਮਿੱਠਾ ਵੱਧ ਪੈ ਜਾਂਦਾ ਨਾ, ਮੇਰੇ ਨਾਲ ਲੜਨ ਆ ਜਾਂਦਾ, ਆਖੇ ਤੇਰੀ ਮਾਂ ਨੇ ਤੈਨੂੰ ਕੁਛ ਸਿਖਾ ਕੇ ਨਹੀਂ ਭੇਜਿਆ, ਆ ਕਿਹੋ ਜਿਹੇ ਕੰਮ ਕਰਦੀ ਆ ਤੂੰ।
ਜਾਣੀ ਕਿ ਗਲਤੀ ਤਾਂ ਤੇਰੀ ਹੋਈ ਸੀ।
ਨਹੀਂ ਮੰਮੀ, ਹਰ ਵਾਰ ਮੇਰੀ ਥੋੜੀ ਗਲਤੀ ਹੁੰਦੀ ਸੀ। ਉਹਨਾਂ ਦੀ ਵੀ ਜਦੋਂ ਗਲਤੀ ਹੁੰਦੀ ਸੀ ਨਾ, ਤਾਂ ਵੀ ਉਹ ਮੇਰੇ ਨਾਲ ਲੜਦੇ ਸੀ, ਝੂਠੇ ਇਲਜ਼ਾਮ ਨਾ ਮੇਰੇ ਤੇ ਹੀ ਸਿੱਟਦੇ ਸੀ।
ਵੈਸੇ ਵੀ ਨਾ ਤੂੰ ਜਿਹੜੀਆਂ ਗੱਲਾਂ ਕਰ ਰਹੀ ਆ, ਇਹਦੇ 'ਚ ਤਲਾਕ ਲੈਣ ਵਾਲੀ ਤਾਂ ਕੋਈ ਗੱਲ ਨਹੀਂ। ਹਰ ਮੀਆਂ ਬੀਵੀ 'ਚ ਇੰਨੀ ਕੁ ਤਾਂ ਲੜਾਈ ਹੁੰਦੀ ਹੋਈ ਰਹਿੰਦੀ ਆ।
ਨਹੀਂ ਮੰਮੀ, ਤੁਹਾਨੂੰ ਨਹੀਂ ਕੁਝ ਵੀ ਪਤਾ।
ਮੈਂ ਨਾ ਤੇਰੀ ਮਾਂ, ਮੈਂ ਤੇਰੇ ਨਾਲ ਵੱਧ ਦੁਨੀਆ ਦੇਖੀ ਆ, ਮੈਨੂੰ ਚੰਗੇ ਮਾੜੇ ਦਾ ਸਭ ਪਤਾ। ਇੱਕ ਮਨਦੀਪ ਦੀ ਸਲਾਹ ਤੇ ਰਾਜ ਨੂੰ ਤਲਾਕ ਦੇਣ ਜਾ ਰਹੀ ਸੀ। ਚੱਲ ਮੰਨ ਲੈਨੇ ਆ, ਜੇ ਤੇਰਾ ਤਲਾਕ ਹੋ ਜਾਂਦਾ ਫਿਰ ਤੂੰ ਸਾਰੀ ਜ਼ਿੰਦਗੀ ਆਪਦੇ ਭਰਾ ਭਰਜਾਈ ਕੋਲੇ ਕੱਢਦੀ? ਪੁੱਤ, ਉਹਨਾਂ ਨੇ ਵੀ ਤੇਰਾ ਕਿਸੇ ਹੱਦ ਤੱਕ ਹੀ ਕਰਨਾ ਸੀ। ਇਕੱਲੇ ਜ਼ਿੰਦਗੀ ਕੱਢਣੀ ਬਹੁਤ ਔਖੀ ਆ ਤੇ ਕਹਿਣਾ ਆਸਾਨ ਆ। ਜੋ ਜ਼ਰੂਰਤ ਆ ਨਾ ਘਰ ਵਾਲਾ ਪੂਰੀਆਂ ਕਰ ਸਕਦਾ, ਹੋਰ ਕੋਈ ਨਹੀਂ ਕਰ ਸਕਦਾ। ਪੁੱਤ, ਘਰ ਵਾਲਾ ਹੀ ਹਰ ਸੁੱਖ ਦੁੱਖ 'ਚ ਸਾਥ ਦਿੰਦਾ, ਲੋਕਾਂ ਦਾ ਕੀ ਆ, ਉਹ ਤਾਂ ਭੌਂਕੀ ਜਾਂਦੇ ਨੇ। ਨਾਲੇ ਉਹਨਾਂ ਨੂੰ ਕੀ ਪਤਾ ਤੂੰ ਜਿਹਦੇ ਨਾਲ ਰਹਿ ਰਹੀ ਆ ਉਹ ਕਿਹੋ ਜਿਹਾ ਕਿਹੋ ਜਿਹਾ ਨਹੀਂ। ਨਾਲੇ ਨਾ ਪੁੱਤ, ਤੇਰੇ ਘਰ ਦੀਆਂ ਗੱਲਾਂ ਸਿਰਫ ਤੈਨੂੰ ਪਤਾ ਹੋਣੀਆਂ ਚਾਹੀਦੀਆਂ, ਬਾਹਰ ਲੋਕਾਂ ਨੂੰ ਨਹੀਂ। ਪੁੱਤ, ਲੋਕਾਂ ਨੂੰ ਤਾਂ ਨਾ ਆਦਤ ਹੁੰਦੀ ਹੈ ਸਵਾਦ ਲੈਣ ਦੀ, ਉਹਦਾ ਵੀ ਘਰ ਪਾੜਦੀ ਏ, ਉਹਦਾ ਵੀ ਘਰ ਪਾੜਦੀ ਏ। ਉਹ ਤਾਂ ਪੁੱਤ ਘਰ ਉਜਾੜ ਕੇ ਹੀ ਖੁਸ਼ ਹੁੰਦੇ ਨੇ। ਨਾਲੇ ਪੁੱਤ, ਤੂੰ ਇੰਨਾ ਪੜ੍ਹੀ ਹੋਈ ਆ, ਫੇਰ ਵੀ ਤੂੰ ਕਿਸੇ ਦੀਆਂ ਗੱਲਾਂ ਜਾ ਕੇ ਆਪਦਾ ਹੀ ਘਰ ਉਜਾੜਨ ਲੱਗੀ ਸੀ। ਰਾਜ ਵਰਗਾ ਮੁੰਡਾ ਤਾਂ ਤੈਨੂੰ ਮਿਲ ਨਹੀਂ ਸਕਦਾ। ਆ ਜਿਹੜੀਆਂ ਗੱਲਾਂ ਤੂੰ ਹੁਣ ਮੈਨੂੰ ਦੱਸ ਰਹੀ ਹੈ ਨਾ, ਰਾਜ ਨੇ ਤਾਂ ਮੈਨੂੰ ਸਾਰੀਆਂ ਪਹਿਲਾਂ ਹੀ ਦੱਸਤੀਆਂ ਸੀ। ਨਾਲੇ ਨਾ ਉਹਨੇ ਮੈਨੂੰ ਦੱਸਿਆ ਵੀ ਮਨਦੀਪ ਕਿਵੇਂ ਸਾਡਾ ਘਰ ਖਰਾਬ ਕਰ ਰਹੀ ਹੈ।
ਮੰਮੀ, ਰਾਜ ਨੇ ਤੁਹਾਡੇ ਨਾਲ ਗੱਲ ਕੀਤੀ ਸੀ?
ਹਾਂ ਕੀਤੀ ਸੀ, ਪਰ ਉਹਦੇ ਗੱਲ ਕਰਨ ਦਾ ਕੀ ਫਾਇਦਾ ਹੋਇਆ? ਤੂੰ ਤਾਂ ਇੱਥੇ ਆ ਕੇ ਬਹਿ ਗਈ।
ਨਹੀਂ ਮੰਮੀ, ਮੈਂ ਨਹੀਂ ਇੱਥੇ ਰਹਿੰਦੀ, ਮੈਂ ਨਾ ਆਪਣੇ ਘਰੇ ਜਾਊਂਗੀ।
ਨਾਲੇ ਨਾ ਮੈਂ ਕਿਸੇ ਨੂੰ ਇਹ ਹੱਕ ਨਹੀਂ ਦਊਂਗੀ ਵੀ ਉਹ ਨਾ ਸਾਡੀ ਜ਼ਿੰਦਗੀ ਵਿੱਚ ਦਖਲ ਅੰਦਾਜ਼ੀ ਦੇਵੇ।
ਤੂੰ ਨਾ ਮੇਰੀ ਬਹੁਤ ਸਿਆਣੀ ਧੀ ਆ, ਬਹੁਤ ਵਧੀਆ ਫੈਸਲਾ ਲਿਆ ਤੈਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੀ ਹੈ ਨਾ, ਤਾਂ ਇਹਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ ਕਿ ਤੁਹਾਨੂੰ ਸਾਡੀ ਇਹ ਵੀਡੀਓ ਕਿੱਦਾਂ ਦੀ ਲੱਗੀ ਆ। ਦੇਖੋ ਜੀ, ਵੀਡੀਓ ਬਣਾਉਣ 'ਚ ਨਾ ਬਹੁਤ ਮਿਹਨਤ ਲੱਗਦੀ ਆ, ਪਰ ਜਦੋਂ ਤੁਸੀਂ ਸ਼ੇਅਰ ਨਹੀਂ ਨਾ ਕਰਦੇ ਤਾਂ ਥੋੜਾ ਜਿਹਾ ਦਿਲ ਜ਼ਰੂਰ ਟੁੱਟਦਾ ਸਾਡਾ। ਤਾਂ ਮੇਰੀ ਇਹੀ ਰਿਕੁਐਸਟ ਆ ਕਿ ਪਲੀਜ਼ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ।